ਕੀ ਤੁਹਾਨੂੰ ਪਤਾ ਹੈ ਕਿ 4 ਜੁਲਾਈ 1955 ਨੂੰ ਦਰਬਾਰ ਸਾਹਿਬ ਤੇ ਪੰਜਾਬ ਦੀ ਪੁਲਿਸ ਵੱਲੋਂ ਕੀਤਾ ਗਿਆ ਸੀ ਇੱਕ ਵੱਡਾ ਹਮਲਾ? ਆਓ ਇਹਦੇ ਬਾਰੇ ਜਾਣਦੇ ਹਾਂ, ਕਿਉਂ, ਕਿਵੇਂ ਤੇ ਕਿੰਨਾ ਕੁ ਹੋਇਆ ਸੀ ਨੁਕਸਾਨ। ਉਦੋਂ ਵੀ ਚੱਲੀਆਂ ਸੀ ਦਰਬਾਰ ਸਾਹਿਬ ਦੇ ਉੱਪਰ ਗੋਲੀਆਂ। ਦਰਬਾਰ ਸਾਹਿਬ ਦੇ ਉੱਤੇ ਜਿਹੜਾ 1984 ਦਾ ਹੱਲਾ, ਇਹ ਕੋਈ ਪਹਿਲਾ ਹੱਲਾ ਨਹੀਂ ਸੀ। ਇਸ ਤੋਂ ਪਹਿਲਾਂ 4 ਜੁਲਾਈ 1955 ਨੂੰ ਭਾਰਤ ਦੀ ਉਸ ਸਮੇਂ ਦੀ ਪੁਲਿਸ ਵੱਲੋਂ ਧਾਵਾ ਬੋਲਿਆ ਗਿਆ ਸੀ ਤੇ ਦਰਬਾਰ ਸਾਹਿਬ ਨੂੰ ਕਾਫੀ ਨੁਕਸਾਨ ਪਹੁੰਚਾਇਆ ਗਿਆ ਸੀ। ਉਸ ਸਮੇਂ ਜੇ ਗੱਲ ਕਰਦੇ ਹਾਂ, ਪੰਜਾਬੀ ਸੂਬੇ ਦਾ ਮੋਰਚਾ ਲੱਗਾ ਹੋਇਆ ਸੀ, ਸਰਕਾਰ ਘਬਰਾਈ ਹੋਈ ਸੀ ਤੇ ਸਰਕਾਰ ਨੂੰ ਮੁਸ਼ਕਲ 'ਚ ਫਸਿਆ ਦੇਖ ਕੇ ਜਲੰਧਰ ਡਿਵੀਜ਼ਨ ਦੇ ਡੀਆਈਜੀ ਮਹਾਸ਼ਾਹ ਅਸ਼ਵਨੀ ਨੇ ਸਰਕਾਰ ਨੂੰ ਆਖਿਆ ਕਿ ਤੁਸੀਂ ਮੈਨੂੰ 5 ਦਿਨ ਦਾ ਐਕਸ਼ਨ ਕਰਨ ਦਾ ਸਮਾਂ ਦਿਓ, ਪੂਰੀ ਛੁੱਟੀ ਦਿਓ, ਮੈਂ ਇਸ ਮੋਰਚੇ ਨੂੰ ਕੁਚਲ ਦੇਵਾਂਗਾ। ਅਸ਼ਵਨੀ ਕੁਮਾਰ ਨੂੰ ਇਜਾਜ਼ਤ ਮਿਲ ਗਈ। ਉਹ ਸੀ 4 ਤੋਂ 9 ਜੁਲਾਈ ਤੱਕ ਦੇ 5 ਦਿਨ ਚੁਣੇ। ਇਸ ਐਕਸ਼ਨ ਦੇ ਸ਼ੁਰੂ ਹੋਣ ਤੋਂ ਪਹਿਲਾਂ ਪੁਲਿਸ ਨੇ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਦੇ ਤੇ ਸ਼੍ਰੋਮਣੀ ਕਮੇਟੀ ਦੀਆਂ 24 ਲਾਇਸੈਂਸਡ ਜਿਹੜੀਆਂ ਬੰਦੂਕਾਂ ਸੀ, ਉਹ 27 ਜੂਨ ਨੂੰ ਹੀ ਜ਼ਬਤ ਕਰਵਾ ਲਈਆਂ ਸੀ। ਜੁਲਾਈ ਦੇ ਵਿੱਚ ਦੇਖੋ ਹੁੰਦਾ ਏ ਜਿਹੜਾ ਆਪਣੇ ਕਰਦੇ ਨੇ, ਹੱਲਾ ਬੋਲਦੇ ਨੇ ਦਰਬਾਰ ਸਾਹਿਬ ਤੇ, ਬੰਦੂਕਾਂ ਜਿਹੜੀਆਂ ਉਹ ਜੂਨ ਦੇ ਵਿੱਚ ਹੀ ਜਮ੍ਹਾਂ ਕਰਵਾ ਲਈਆਂ। ਤੇ ਨਾਲ ਹੀ ਪੁਲਿਸ ਨੇ ਮਾਸਟਰ ਤਾਰਾ ਸਿੰਘ ਜੀ ਦੀ ਆਪਣੀ ਪਰਸਨਲ ਬੰਦੂਕ, ਪਿਸਤੌਲ ਤੇ ਮਕਾਨ ਤੋਂ ਵੀ ਤੇ ਉਹਨਾਂ ਦੇ ਘਰੋਂ ਚੁੱਕ ਕੇ ਲੈ ਗਏ ਉਹ ਵੀ। ਪੁਲਿਸ ਨੂੰ ਡਰ ਸੀ ਕਿ ਦਰਬਾਰ ਸਾਹਿਬ ਤੇ ਹਮਲੇ ਦੀ ਸੂਰਤ 'ਚ ਕਿਤੇ ਸਿੱਖ ਮੁਕਾਬਲਾ ਹੀ ਨਾ ਸ਼ੁਰੂ ਕਰ ਦੇਣ। ਹੁਣ ਗੱਲ ਕਰਦੇ ਹਾਂ 3 ਤੇ 4 ਜੁਲਾਈ ਦੀ ਰਾਤ ਸੀ ਜਿਹੜੀ, ਉਸ ਰਾਤ ਨੂੰ ਦਰਬਾਰ ਸਾਹਿਬ ਨੂੰ ਬਾਹਰੋਂ ਨਾਕਾਬੰਦੀ ਕਰਕੇ ਘੇਰਾ ਪਾ ਲਿਆ ਗਿਆ। ਪੁਲਿਸ ਨੇ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਜਥੇਦਾਰ ਅਸ਼ਰ ਸਿੰਘ, ਦਰਬਾਰ ਸਾਹਿਬ ਦੇ ਮੈਨੇਜਰ ਗੁਰਦਿਆਲ ਸਿੰਘ, ਸ਼੍ਰੋਮਣੀ ਕਮੇਟੀ ਦੇ ਸਕੱਤਰ ਤੇ ਐਕਟਿੰਗ ਸਕੱਤਰ ਵੀ ਗ੍ਰਿਫਤਾਰ ਕਰ ਲਏ ਸੀ। 4 ਜੁਲਾਈ ਦੇ ਦਿਨ ਸਵੇਰੇ 3 ਵਜੇ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਸੀ, ਉਹ ਦਰਬਾਰ ਸਾਹਿਬ ਦੇ ਚਾਰੇ ਪਾਸੇ ਫੈਲ ਗਈ। ਥੋੜ੍ਹੇ ਸਮੇਂ ਦੇ ਪਿੱਛੋਂ ਪੁਲਿਸ ਦੀਆਂ ਕਹਿੰਦੇ ਕੁਝ ਗੱਡੀਆਂ ਜਿਹੜੀਆਂ ਅੱਗੇ ਵਧੀਆਂ, ਅਕਾਲੀ ਦਲ ਦੇ ਦਫ਼ਤਰ ਤੇ ਫਿਰ ਉਹਨਾਂ ਨੇ ਹਮਲਾ ਕਰ ਦਿੱਤਾ। ਪੁਲਿਸ ਨੇ ਪਹਿਲਾਂ ਹੀ ਕਹਿੰਦੇ ਦਰਜਨੇ ਟਰੱਕ ਜਿਹੜੇ ਨਾ ਉਹ ਨਾਲ ਲੈ ਕੇ ਆਏ ਹੋਏ ਸੀ, ਜਿਹਦੇ 'ਚ ਸਰਾਂ ਦੇ ਵਿੱਚ ਰਹਿਣ ਵਾਲੇ ਤੇ ਮਤਲਬ ਜਿਹੜੇ ਕੁਛ ਕੁ ਜਿਹੜੇ ਸ਼ਰਧਾਲੂ ਰੁਕੇ ਹੋਏ ਸੀ ਰਾਤ ਨੂੰ, ਉਹਨਾਂ ਦੀ ਕੋਈ 500 ਤੋਂ 600 ਦੇ ਕਰੀਬ ਗਿਣਤੀ ਹੋਊਗੀ ਤੇ ਸਾਰਿਆਂ ਨੂੰ ਟਰੱਕਾਂ ਦੇ ਵਿੱਚ ਤੂੜਿਆ ਤੇ ਉਹ ਲੈ ਗਏ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸ਼੍ਰੋਮਣੀ ਕਮੇਟੀ ਦਾ ਹੁਣ ਦੂਜੇ ਪਾਸੇ ਜਿਹੜਾ ਦਫ਼ਤਰ ਆ, ਉਹਦੇ ਵਿੱਚ ਹਰਨਾਮ ਸਿੰਘ ਗੁੱਜਰਖਾਨੀ ਤੇ ਮਾਸਟਰ ਤਾਰਾ ਸਿੰਘ ਤੇ ਕੁੜਮ ਬਖਸ਼ੀਸ਼ ਸਿੰਘ ਭਮੱਦੀ ਤੇ ਹੋਰ ਸਾਰੇ ਬਹੁਤ ਸਾਰੇ ਵਰਕਰ ਜਿਹੜੇ ਉਹ ਵੀ ਉੱਥੇ ਮਿਲ ਗਏ ਤੇ ਉਹਨਾਂ ਨੂੰ ਵੀ ਉੱਥੋਂ ਉਹਨੇ ਚੁੱਕ ਲਿਆ, ਗ੍ਰਿਫਤਾਰ ਕਰ ਲਿਆ, ਅਰੈਸਟ ਕਰਕੇ ਨਾਲ ਲੈ ਗਏ। ਪੁਲਿਸ ਨੇ ਦਫ਼ਤਰ ਦੀਆਂ ਜਿੰਨੀਆਂ ਵੀ ਅਲਮਾਰੀਆਂ ਸੀ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੀਆਂ, ਸਾਰੀਆਂ ਅਲਮਾਰੀਆਂ ਤੋੜੀਆਂ।
ਸੇਫ ਵੀ ਤੋੜਿਆ ਤੇ ਸਾਰਾ ਸਮਾਨ ਕੱਢ ਲਿਆ ਤੇ ਲੈ ਗਏ। ਸ਼੍ਰੋਮਣੀ ਕਮੇਟੀ ਦੇ ਜਿਹੜੇ ਐਕਟਿੰਗ ਪ੍ਰਧਾਨ ਬਾਬਾ ਹਰਕ੍ਰਿਸ਼ਨ ਸਿੰਘ ਤੇ ਹੁਕਮ ਸਿੰਘ ਵੀ ਉੱਥੇ ਸੀ, ਪਰ ਉਹਨਾਂ ਨੂੰ ਕੁਝ ਨਹੀਂ ਕਿਹਾ। ਇਸ ਤੋਂ ਪਿੱਛੋਂ ਜਿਹੜੀ ਪੁਲਿਸ ਹੈ, ਕਹਿੰਦੇ ਵੀ ਉਹ ਮੰਜੀ ਸਾਹਿਬ ਜਿਹੜਾ ਦੀਵਾਨ ਸਥਾਨ ਤੇ ਵੀ ਕਬਜ਼ਾ ਕਰ ਲਿਆ ਪੁਲਿਸ ਨੇ, ਤੇ ਬਹੁਤ ਸਾਰੇ ਸਿੱਖ ਜਿਹੜੇ ਸੀ ਦਰਬਾਰ ਸਾਹਿਬ ਪਹੁੰਚ ਚੁੱਕੇ ਸੀ ਜਦੋਂ ਲੋਕਾਂ 'ਚ ਰੌਲਾ ਪੈ ਗਿਆ ਜੀ ਦਰਬਾਰ ਸਾਹਿਬ ਤੇ ਪੁਲਿਸ ਨੇ ਹੱਲਾ ਬੋਲਤਾ, ਤੇ ਗਿਣਤੀ ਬਹੁਤ ਵੱਡੀ ਹੋ ਗਈ ਲੋਕਾਂ ਦੀ। ਦੇਖ ਕੇ ਲੋਕਾਂ ਦੇ ਵਿੱਚ ਜੋਸ਼ ਦੇਖ ਕੇ ਪੁਲਿਸ ਨੇ ਇਰਾਦਾ ਬਦਲਿਆ। ਉਹਨੇ ਭਾਰਤੀ ਫੌਜ ਦੀ ਇੱਕ ਟੁਕੜੀ ਬੁਲਾ ਲਈ। ਭਾਰਤੀ ਫੌਜ ਨੇ ਜਿਹੜੀ ਸਾਡੀ ਆਰਮੀ ਸੀ ਇੰਡੀਆ ਦੀ, ਉਹਨਾਂ ਨੇ ਗੁਰੂ ਰਾਮਦਾਸ ਸਰਾਂ ਵਾਲੀ ਸਾਈਡ ਬਾਹਰ ਸੜਕ ਦੇ ਉੱਤੇ ਫਲੈਗ ਮਾਰਚ ਕਰਨਾ ਸ਼ੁਰੂ ਕਰਤਾ। ਇਹ ਦੇਖ ਕੇ ਜਿਹੜੇ ਸਿੱਖ ਸੰਗਤਾਂ ਸੀ ਉਹਨਾਂ ਦੇ ਵਿੱਚ ਬਹੁਤ ਵੱਡਾ ਰੋਸ ਫੈਲ ਗਿਆ, ਤਾਂ ਉਹਨਾਂ ਨੇ ਉੱਥੇ ਜੈਕਾਰੇ ਲਾਉਣੇ ਸ਼ੁਰੂ ਕਰਤੇ। ਲੋਕਾਂ ਦਾ ਭੀੜ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਜਾਣਾ ਤੇ ਬੇਕਾਬੂ ਹੋਣ ਦੇ ਡਰੋਂ ਪੁਲਿਸ ਨੇ ਫੌਜ ਨੂੰ ਵਾਪਸ ਭੇਜ ਦਿੱਤਾ। ਜਦੋਂ ਹੁਣ ਪੁਲਿਸ ਵਾਪਸ ਚਲ ਗਈ ਤਾਂ ਉਹਦੇ ਪਿੱਛੋਂ ਮੰਜੀ ਸਾਹਿਬ ਦੇ ਹਾਲ ਦੇ ਉੱਪਰੋਂ ਤੇ ਸਾਈਡਾਂ ਤੋਂ ਜਿਹੜੀ ਥੱਲਿਓਂ ਲਾਠੀਚਾਰਜ ਸ਼ੁਰੂ ਕਰਤਾ, ਤੇ ਉੱਤੋਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਵੀ ਜਿਹੜੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ। ਸੋ ਸਾਨੂੰ ਇਸ ਇਤਿਹਾਸ ਤੋਂ ਵਾਂਝਿਆ ਰੱਖਿਆ ਗਿਆ ਸਾਡੇ ਲੋਕਾਂ ਵੱਲੋਂ। ਕੋਈ ਪੁਰਾਣਾ ਇਤਿਹਾਸ ਨਹੀਂ ਆ, 40-50 ਸਾਲ ਪੁਰਾਣੀ ਗੱਲ ਆ। 1955 ਦੀ ਗੱਲ ਕਰਦੇ ਹਾਂ ਤਾਂ ਲਗਭਗ 60-70 ਸਾਲ ਪੁਰਾਣੀ ਗੱਲ ਹੈ। ਦਰਬਾਰ ਸਾਹਿਬ ਦੇ ਵਿੱਚ ਸਿੱਧੇ ਮਤਲਬ ਜਿਹੜੇ ਪਰਿਕਰਮਾ ਦੇ ਵਿੱਚ ਲਾਠੀਚਾਰਜ ਕੀਤਾ ਹੋਇਆ ਤੇ ਪਰਿਕਰਮਾ ਦੇ ਵਿੱਚ ਹੀ ਕਹਿੰਦੇ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਤੇ ਪਰਿਕਰਮਾ ਦੇ ਵਿੱਚ ਗੋਲੀ ਵੀ ਚੱਲੀ, ਜਿਹਦੇ ਨਿਸ਼ਾਨ ਹੁਣ ਤੱਕ, ਜਦ ਤੱਕ ਅਕਾਲ ਤਖਤ ਸਾਹਿਬ ਦਾ ਢਹਿ ਢੇਰੀ ਨਹੀਂ ਕੀਤਾ ਸਰਕਾਰ ਨੂੰ, ਅਕਾਲ ਤਖਤ ਸਾਹਿਬ ਦੇ ਉੱਤੇ ਉਹ ਗੋਲੀ ਚੱਲਣ ਦੇ, ਗੋਲੀਆਂ ਲੱਗਣ ਦੇ ਨਿਸ਼ਾਨ ਮੌਜੂਦ ਸੀ। ਇੱਥੇ ਤੱਕ ਕਿ ਪੁਲਿਸ ਨੇ ਲਾਗੇ ਦੇ ਕੁਝ ਮਕਾਨ ਸੀ, ਜਿੱਦਾਂ ਹੁਣ ਆਪਾਂ ਦੇਖਦੇ ਨਾ ਜੀ ਦਰਬਾਰ ਸਾਹਿਬ ਨੂੰ ਦੇਖਦੇ ਹਾਂ ਤਾਂ ਦਰਬਾਰ ਸਾਹਿਬ ਦੀ ਜਿਹੜੀ ਸਰਾਊਂਡਿੰਗ ਏਰੀਆ ਇਹ ਸਾਰਾ ਖਾਲੀ ਕਰਵਾ ਲਿਆ ਗਿਆ। ਇਹਨੂੰ ਢਾਹ ਢੇਰੀ ਕਰਕੇ ਆਲੇ ਦੁਆਲੇ ਤੋਂ ਖੁੱਲ੍ਹਾ ਕੀਤਾ ਗਿਆ। ਪਹਿਲਾਂ ਲੋਕਾਂ ਦੇ ਘਰ ਲਾਗੇ ਲਾਗੇ ਹੁੰਦੇ ਸੀ। ਇੱਕ ਲਾਗੇ ਦੇ ਘਰਾਂ ਤੇ ਚੜ੍ਹ ਕੇ ਪੁਲਿਸ ਵੱਲੋਂ ਜਿਹੜਾ ਅੰਨ੍ਹੇਵਾਹ ਪੱਥਰ ਇੱਟਾਂ ਵੀ ਮਾਰੇ ਗਏ ਸੰਗਤਾਂ ਦੇ, ਜਿਹੜੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੀਗੇ। ਕਾਫੀ ਲੋਕ ਇਹਦੇ ਵਿੱਚ ਜ਼ਖਮੀ ਹੋਏ। ਪੁਲਿਸ ਚਾਹੁੰਦੀ ਸੀ ਵੀ ਜਾਣੀ ਕਿ ਜਿਹੜੇ 4 ਤਰੀਕ ਦੇ ਤੇ 3 ਤਰੀਕ ਦੀ ਰਾਤ ਨੂੰ ਹੱਲਾ ਬੋਲਿਆ, 4 ਤਰੀਕ ਨੂੰ ਸਵੇਰੇ, ਕਿਉਂਕਿ ਪੰਜਾਬੀ ਸੂਬੇ ਦੇ ਜਿਹੜੇ ਲੱਗਾ ਹੋਇਆ ਸੀ ਮੋਰਚਾ, ਉਹਦੇ ਵਿੱਚ ਹਰ ਰੋਜ਼ ਇੱਕ ਜਥਾ ਜਾ ਕੇ ਆਪਣੀ ਗ੍ਰਿਫਤਾਰੀ ਦਿੰਦਾ ਸੀ। ਪੁਲਿਸ ਨੇ ਸੀ ਵੀ ਅਸੀਂ ਅੱਜ ਕੋਈ ਵੀ ਕਿਸੇ ਵੀ ਜਥੇ ਨੂੰ ਇੱਥੋਂ ਗ੍ਰਿਫਤਾਰੀ ਦੇਣ ਲਈ ਨਹੀਂ ਜਾਣ ਦੇਣਾ, ਪਰ ਜਿਹੜਾ ਲੋਕਾਂ ਦਾ ਜੋਸ਼ ਆ ਉਹਦੇ ਅੱਗੇ ਤਾਂ ਪੁਲਿਸ ਕੀ ਕਰ ਸਕਦੀ ਸੀ। ਸੋ ਸਿੱਖਾਂ ਨੇ ਜਿਹੜੇ ਜਦੋਂ ਮੰਜੀ ਸਾਹਿਬ ਤੇ ਜਾ ਕੇ ਆਪਣੀ ਅਰਦਾਸ ਕਰਕੇ ਮੋਰਚੇ ਲਈ ਨਿਕਲਦੇ ਸੀ, ਤੇ ਉਸ ਦਿਨ ਜਿਹੜਾ ਦੀਵਾਨ ਅਕਾਲ ਤਖਤ ਸਾਹਿਬ ਤੇ ਸਜਾ ਲਿਆ। ਅਕਾਲ ਤਖਤ ਸਾਹਿਬ ਦੇ ਉੱਤੇ ਜਥੇਦਾਰ ਮੋਹਨ ਸਿੰਘ ਤੁੜ ਸੀ ਜਿਹੜੇ, ਜਥੇਦਾਰ ਤਾਰਾ ਸਿੰਘ ਠੇਠਰ ਤੇ ਜਥੇਦਾਰ ਬੂਟਾ ਸਿੰਘ ਨੇ ਤਕਰੀਰਾਂ ਕੀਤੀਆਂ। ਉੱਥੋਂ 63 ਨੌਜਵਾਨ ਗ੍ਰਿਫਤਾਰੀ ਦੇਣ ਦੇ ਲਈ ਅਰਦਾਸ ਕਰਕੇ ਟੁਰੇ ਤੇ ਪੁਲਿਸ ਨੇ ਡਾਂਗਾਂ ਖਾਂਦਿਆਂ ਖਾਂਦਿਆਂ ਉਹਦੀ ਗ੍ਰਿਫਤਾਰੀ ਦਿੱਤੀ। ਕਹਿੰਦੇ ਉਸ ਦਿਨ ਪੁਲਿਸ ਨੇ ਜਿਹੜਾ ਮਤਲਬ ਇੰਨਾ ਜ਼ਬਰਦਸਤ ਤੇ ਇੰਨਾ ਭਿਆਨਕ ਜਿਹੜਾ ਆਪਣੇ ਲਾਠੀਚਾਰਜ ਕੀਤਾ ਸੀ, ਜਿਹਦੇ ਵਿੱਚ ਕਹਿੰਦੇ ਅਗਸਤ ਸਤੰਬਰ 1922 ਦੇ ਵਿੱਚ ਗੁਰੂ ਕੇ ਬਾਗ ਤੇ ਜਿੱਦਾਂ ਅੰਗਰੇਜ਼ਾਂ ਨੇ ਸਾਡੇ ਲੋਕਾਂ ਤੇ ਡਾਂਗ ਫੇਰੀ ਸੀ, ਕਹਿੰਦੇ ਉਹ ਵੀ ਪਿੱਛੇ ਰਹਿ ਗਈ ਸੀ ਉਸ ਦਿਨ। ਇੰਨਾ ਜ਼ੁਲਮ ਹੋਇਆ ਸੀ ਉਸ ਦਿਨ। ਪੁਲਿਸ ਨੇ ਕਹਿੰਦੇ ਜੀ ਜਿਹੜੇ ਸਿਰਫ ਦਰਬਾਰ ਸਾਹਿਬ ਕੰਪਲੈਕਸ ਤੇ ਨਹੀਂ ਬਲਕਿ ਬਾਬਾ ਅਟੱਲ ਰਾਏ ਤੇ ਕੌਲਸਰ ਤੇ ਵੀ ਧਾਵਾ ਬੋਲਿਆ ਸੀ। ਪੁਲਿਸ ਨੇ ਬਾਬਾ ਅਟੱਲ ਜੀ ਦੀ ਜਿਹੜੀ ਸਭ ਤੋਂ ਉੱਪਰਲੀ ਮੰਜ਼ਿਲ ਹੈ ਨਾ, ਉੱਥੇ ਆਪਣੇ ਮੋਰਚੇ ਗੱਡੇ ਹੋਏ ਸੀ ਜੀ ਤੇ ਕੌਲਸਰ ਦੇ ਸਰੋਵਰ ਦੀਆਂ ਪਰਿਕਰਮਾ ਵਿੱਚ ਪਰੇਡ ਕੀਤੀ। ਪੁਲਿਸ ਨੇ ਸਭ ਤੋਂ ਘਟੀਆ ਹਰਕਤ ਇਹ ਕੀਤੀ ਕਿ ਦਰਬਾਰ ਸਾਹਿਬ ਵਿੱਚ ਕੜਾਹ ਪ੍ਰਸ਼ਾਦ ਤੇ ਰੋਟੀਆਂ ਲੈ ਕੇ ਜਾਣ ਦੀ ਵੀ ਮਨਾਹੀ ਕਰ ਦਿੱਤੀ ਗਈ। ਪੁਲਿਸ ਨੇ ਕਈ ਬੀਬੀਆਂ ਤੋਂ ਰੋਟੀ ਵੀ ਖੋਹੀ ਤੇ ਬੇਇੱਜ਼ਤੀ ਵੀ ਕੀਤੀ। ਬੀਬੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਪਰ ਇਸ ਦੇ ਬਾਵਜੂਦ ਅਕਾਲ ਤਖਤ ਸਾਹਿਬ ਤੋਂ ਸੰਗਤਾਂ ਵੱਲੋਂ ਲਿਆਂਦੇ ਗਏ ਲੰਗਰ ਦਾ ਢੇਰ ਲੱਗ ਗਿਆ। ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਨੀ ਪਈ ਕਿ ਲੋਕ ਹੋਰ ਪ੍ਰਸ਼ਾਦੇ ਨਾ ਲਿਆਉਣ। ਪੁਲਿਸ ਦੀ ਹਰਕਤ 3-4 ਦਿਨ ਜਾਰੀ ਰਹੀ, ਪਰ ਜਦ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਸਿੱਖਾਂ ਦਾ ਮੋਰਚਾ ਫੇਲ ਕਰਨ 'ਚ ਕਾਮਯਾਬ ਨਾ ਹੋਈ ਤਾਂ ਉਹਨਾਂ ਨੇ ਸਿੱਖਾਂ ਤੇ ਹਿੰਦੂਆਂ ਵਿੱਚ ਫਸਾਦ ਕਰਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਚਾਹੁੰਦੀ ਸੀ ਸਿੱਖਾਂ ਦੇ ਜਥੇ ਗ੍ਰਿਫਤਾਰੀ ਦੇਣ ਵਾਸਤੇ ਹਿੰਦੂ ਆਬਾਦੀਆਂ ਦੇ ਇਲਾਕਿਆਂ ਵਿੱਚੋਂ ਲੰਘ ਕੇ ਜਾਣ, ਜਿਸ ਨਾਲ ਜਥਿਆਂ ਤੇ ਹਿੰਦੂ ਹਮਲਾ ਕਰਨ। ਇਸ ਕਰਕੇ ਪੁਲਿਸ ਨੇ ਜਥਿਆਂ ਦੀ ਹਦਾਇਤ ਜਾਰੀ ਕੀਤੀ ਕਿ ਉਹ ਚੌਂਕ ਫੁਹਾਰੇ ਵੱਲ ਜਾਣ। ਹਿੰਦੂ ਅਖਬਾਰਾਂ ਨੇ ਇਸ ਬਾਰੇ ਪਹਿਲਾਂ ਹੀ ਲਿਖਣਾ ਸ਼ੁਰੂ ਕੀਤਾ ਸੀ ਕਿ ਇਸ ਤੇ ਅਕਾਲੀ ਦਲ ਨੇ ਐਲਾਨ ਕਰ ਦਿੱਤਾ ਹੈ, ਗ੍ਰਿਫਤਾਰੀ ਦੇਣ ਵਾਲਾ ਜਥਾ ਚੌਂਕ ਫੁਹਾਰਾ ਵੱਲੋਂ ਨਹੀਂ ਬਲਕਿ ਸਿਟੀ ਬਾਜ਼ਾਰ ਵਿੱਚੋਂ ਹੁੰਦਾ ਹੋਇਆ ਗੁਰੂ ਰਾਮਦਾਸ ਸਰਾਂ ਦੇ ਨਾਕੇ ਤੋਂ ਜਾ ਕੇ ਗ੍ਰਿਫਤਾਰੀ ਦੇਵੇਗਾ। 5 ਜੁਲਾਈ ਨੂੰ ਜਥੇਦਾਰ ਅੰਮ੍ਰਿਤਸਰ ਦੇ ਪੂਰਨ ਸਿੰਘ ਦੀ ਜਥੇਦਾਰੀ ਹੇਠਾਂ 52 ਸਿੱਖਾਂ ਨੇ ਘੰਟਾ ਘਰ ਦੇ ਚੌਂਕ ਵਿੱਚ ਹੀ ਗ੍ਰਿਫਤਾਰੀ ਦਿੱਤੀ ਤੇ 6 ਜੁਲਾਈ ਨੂੰ ਡਾਕਟਰ ਨਿਰੰਜਨ ਸਿੰਘ, ਡਾਕਟਰ ਭਾਗ ਸਿੰਘ ਦੀ ਅਗਵਾਈ ਵਿੱਚ 44 ਸਿੱਖਾਂ ਨੇ ਜਥੇਦਾਰੀ ਦਿੱਤੀ। ਸੋ ਇਹ ਸੀ ਉਸ ਸਮੇਂ ਦੇ ਹਮਲੇ ਦੀ ਘਿਨਾਉਣੀ ਘਟਨਾ ਜਿਹੜੀ ਦਰਬਾਰ ਸਾਹਿਬ ਦੇ ਉੱਤੇ ਹੋਈ।